ਤੇ ਦਿਹਾੜੀ ਨਹੀਂ ਲੱਗਦੀ ਹਾਂ ਲੁਕਾਣਾ ਲੱਗ ਗਈ ਉਹ ਜਾਨ ਲੱਗ ਜਾ ਤੂੰ ਹਾਂ ਹਾਂ ਵਾਪਸ ਜੀ ਚੱਲ ਨਹੀਂ ਕਰਦਾ ਖਾਗਦੀ ਮਾੜੇ ਦੇ ਉੱਤੇ ਪੱਥਰ ਨਹੀਂ ਘੱਟ ਗਈ ਜਾਨੀ ਮੈਂ ਜੋ ਕਰ ਬਰੇ ਹੋ ਜਾ ਤੂੰ ਆਇਆ ਕੋਹ ਨਹੀਂ ਛੱਡ ਕੇ ਗਿਆ 20000 ਰੁਪਇਆ ਵੀ ਲੈ ਗਿਆ ਸਾਰਾ ਖਾਲੀ ਕਰ ਗਿਆ ਨੇ ਮਾਰੀ ਸਾਰੀ ਹਾਡੀ ਖਾਲੀ ਕਰ ਗਿਆ ਇੱਥੇ ਕਿੱਥੋਂ ਖਾਣਾ ਗਰੀਬ ਬੰਦੇ ਰੇ ਕਿੰਨੇ ਦਿਨਾਂ ਨੂੰ ਇੱਥੇ ਤੇਰਾ ਕੋਈ ਦੇਣਿਆ ਨੂੰ ਇੱਥੇ ਉਹ ਕਮੋਨੇ ਖਾਣੇ ਆ ਉਹ ਤਾਂ ਰੱਖੇ ਉਹ ਬਾੜੀ ਚੋਂ ਕੱਢ ਕੇ ਲਾ ਗਿਆ ਬਾੜੀ ਖਾਲੀ ਕਰਕੇ ਸਾਰੀ ਮੇਰੀ ਦੇ ਆ ਕੱਪੜੇ ਇੱਧਰ ਲਾ ਦੇ ਆ ਮੈਂ ਖਾਣ ਹੁਣ ਉਤਲਾ ਦੇ ਵੇਖ ਮੈਂ ਕਿਤਾ ਖਲਾ ਦੇ ਆ ਵੇਖਾਂ ਦੇਖਿਆ ਨਹੀਂ ਕੱਖ ਵੀ ਖਾਲੀ ਕਰ ਗਿਆ ਨਹੀਂ ਕੱਪੜੇ ਇੱਧਰ ਲਾ ਦੇ ਖਾਲੀ ਸਾਰੇ ਕਰ ਗਿਆ ਕੱਪੜੇ ਇੱਧਰ ਥੋੜੇ ਕਪੜੇ ਰਿਹਾ ਤੇ ਭਾਈ ਹੱਲੀ ਕਰ ਗਿਆ ਵਾ ਕਪੜੇ ਨਾ ਪੜੇ ਹੁਣ ਤੇ ਮਖੜਦੇ ਨਾ ਤੁਸੀਂ ਮਾਣੋ ਤੇ ਚਲਾਓ ਜਿੱਦਿ ਜਾਣੇ ਤੁਹਾਡੇ ਕਿਤੇ ਨਾਲੇ ਸਕੂਲੇ ਗਿਆ ਸੀ ਮੋੜਾ ਕੰਮ ਤੇ ਗਿਆ ਤੇ ਘਰ ਦੀ ਉੱਤੇ ਕੰਮ ਤੇ ਗਈ ਮੈਂ ਵੀ ਕੰਮ ਤੋਂ ਆਇਆ ਹੁਣੇ ਬੁੜੀ ਯਾਰ ਬੁੜੀ ਚਾਹ ਨਹੀਂ ਪਤਾ ਮੋੜਾ ਨੂੰ ਪਤਾ ਇਹਦੀ ਰੋਟੀ ਕਿੱਥੋਂ ਖਾਂਦੀ ਹੈ ਮੈਨੂੰ ਨਾ ਪਤਾ ਇਹਦਾ ਕੋਈ ਪਿੱਛੇ ਜਿਹੜਾ ਤਾਂ ਪੈਂਦੇ ਬਸ ਘਰ ਫੜਿਆ ਗਿਆ ਨਹੀਂ ਇਹ ਦੋ ਨਰਮਲ ਜੀ ਕੀ ਗੱਲਬਾਤ ਹੋਈ ਹੈ ਅਹੀਂ ਪਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆਸ ਢੋਲੀ ਕਰਕੇ ਚਲ ਗਿਆ ਬੰਦਾ ਸਾਨੂੰ ਪਤਾ ਨਹੀਂ ਉਹਦੇ ਪਹਿਲਾਂ ਵੀ ਮੇਰੇ ਪੈਸੇ ਨਿਕਰੇ ਆ ਪਹਿਲਾਂ ਅਸੀਂ ਗੌਰ ਨਹੀਂ ਕੀਤੀ ਆ ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ ਸਾਰਾ ਕੁਝ ਲੈ ਗਿਆ ਲੁੱਟ ਕੇ ਸਾਨੂੰ ਤੁਹਾਨੂੰ ਤਾਂ ਕਿੰਨੇ ਵਜੇ ਪਤਾ ਲੱਗਾ ਅਸੀਂ ਤੇ ਹੁਣ 6 ਵਜੇ ਆਏ ਕੰਮ ਤੇ 6 ਵਜੇ ਕੰਮ ਤੋਂ ਮੈਂ 6 ਵਜੇ ਆ ਤੇ 6 ਵਜੇ ਮੈਂ ਕਮੇਟੀ ਮਗੰਡਿਆ ਨਾਲ ਦੀ ਤੇ ਬਾੜੀ ਕਹਿੰਦੀ ਹੱਥ ਹੀ ਨਾ ਆ ਅੱਛਾ ਬਾੜੀ ਵਿੱਚ ਰਹਿਣੇ ਅੱਖ ਨਹੀਂ ਦਿੱਤਾ ਮੇਰੇ ਜੋ ਗਾਨੇ ਦੇ ਤੇ ਘਰ ਵਾਲੇ ਕਿੱਥੇ ਸੀ ਬਾਕੀ ਕੱਬਰ ਘਰ ਵਾਲੇ ਵੀ ਕੰਮ ਤੇ ਗਏ ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ ਠੀਕ ਹੈ ਜੀ ਤੇ ਮੈਂ ਕੰਮ ਤੋਂ ਹਾਂ ਕੇ ਕਮੇਟੀ ਮੰਗ ਰਿਹਾ ਦੇਖੋ ਇਸ ਕੋਲ ਚਲ ਕੇ ਆ ਦੋ ਹੋ ਜਾਵਾ ਪਾ ਜੀ ਤੇ ਕੀ ਕੁਝ ਗਿਆ ਤੁਹਾਡਾ ਤੁਹਾਡਾ ਤਿੰਨ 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 ਕਿ ਤੋਲੇ ਸੋਨਾ ਗਿਆ ਵਾ ਤੇ 20000 ਰੁਪਏ ਮੇਰਾ ਗਿਆ ਦੇ ਤੇ ਮੈਨੂੰ ਕਿੰਨੇ ਦਿਨ ਦੱਸੋ ਤਿੰਨੇ ਕਿੰਨੇ ਤੋਲੇ ਸੋਨਾ ਸੀ ਤਿੰਨ ਤਿੰਨ ਕਿੰਨੇ ਦੱਸੋ ਹਾਂ 20000 ਰੁਪਏ ਮੇਰਾ 20000 ਰੁਪਏ ਹਾਂ ਜੀ ਕੀ ਕੰਮ ਕਰਦੇ ਓ ਤੁਸੀਂ ਮੈਂ ਲੱਕੜ ਦਾ ਕੰਮ ਕਰਦਾ ਦਿਹਾੜੀ ਲਾਉਣਾ ਵਾ ਦਿਹਾੜੀ ਲਾਉਂਦੇ ਆ ਕਿੰਨੇ ਵਜੇ ਆਏ ਕੰਮ ਕੋਈ ਮੈਂ 6 ਵਜੇ ਛੁੱਟੀ ਕਰਕੇ ਆਣਾ ਤੇ ਤੇ 6 ਵਜੇ ਆਣ ਕੇ ਜਦੋਂ ਤੁਸੀਂ ਪੂਨੋ ਵੇਖਿਆ ਤੇ ਕੁਖਣੀ ਹੈਗਾ ਨਹੀਂ ਭਾਜੀ ਇਦਾਂ ਹੀ ਕੱਪੜੇ ਖਿੱਲੇ ਰੇ ਮਾਰੀ ਮੇਰੀ ਤੁਸਾਰੀ ਤੁਹਾਨੂੰ ਸ਼ੱਕ ਲੱਗਦਾ ਕਿ ਇਹ ਤੇ ਤੁਹਾਨੂੰ ਸ਼ੱਕ ਲੱਗਦਾ ਇਹ ਮਤਲਬ ਗਲੀ ਗਲੀ ਦਾ ਹੀ ਬੰਦਾ ਹੋਵੇ ਅੱਗੇ ਵੀ ਨਿਕਲੇ ਔਰ ਤਿੰਨ ਚਾਰਾਂ ਘਰਾਂ ਦੇ ਵੀ ਨਿਕਲੇ ਆ ਉਹ ਵੀ ਬੋਲਣ ਨੂੰ ਆਹ ਹਾਂ ਜੀ ਕੋਈ ਗੱਲ ਕੋਈ ਤੇ ਇਹ ਕੋਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਪਰਚਾ ਦੇਣਾ ਤੁਹਾਡੀ ਜੋ ਹਟਾ ਨਿਕਲਾ ਉਹ ਮਿਲਣਾ ਚਾਹੀਦਾ ਉਹ ਸਿੱਧਾ ਹੀ ਅੰਦਰ ਹੋ ਜਾਏ ਮਤਲਬ ਸਰਪੰਚ ਤੱਕ ਗੱਲ ਪਹੁੰਚਾਈ ਤੇ ਹਾਂ ਜੀ ਸਰਪੰਚ ਨੂੰ ਕੀਤਾ ਫੋਨ ਆਉਣ ਲੱਗੇ ਸਰਪੰਚ ਸਾਹਿਬ ਵੀ ਥਾਣੇ ਵੀ ਦਿੱਤੀ ਆਉਣ ਲੱਗੇ ਆ ਮੁਲਾਜਮ ਵੀ ਹਾਂ ਜੀ ਤੇ ਆ ਮਤਲਬ ਕੀ ਕੀ ਕਿਹਾਇਆ ਦੁਬਾਰਾ ਸਾਡਾ 3 3 ਕਿਲੋ 300 3 ਸੋਨਾ ਗਿਆ ਵਾ 3 ਤੋੜੇ ਹਾਂਜੀ ਤੇ 20000 ਰੁਪਿਆ ਗਿਆ ਜੀ 20000 ਤੁਹਾਡੇ ਆਰ ਵੇਲੋ ਸਾਡਾ ਪटीशन ਵੇਲੋ ਕਿਤਾਦੀ ਮੇਰੀ ਕੁਲੀ ਦੀ ਪੈਂਟੀ ਤੇ ਮੈਂ ਕਥੋਂ ਆਪਣੀ ਧੀ ਨੂੰ ਪਾਉਣਾ ਆਇਆ ਇਹ ਤੁਹਾਨੂੰ ਕਿੰਨੇ ਕਜੇ ਪਤਾ ਲੱਗਾ ਵੀ ਤੁਹਾਡੀ ਚੋਰੀ ਹੋ ਗਈ 6 ਵਜੇ ਬਾਜੀ ਲੱਗਾ ਤੁਸੀਂ ਕਿੱਥੇ ਗਏ ਦੇ ਸੀ ਕੰਮ ਤੇ ਬਾਜੀ ਕੰਮ ਤੇ ਗਏ ਦੇ ਸੀ ਹਾਂਜੀ ਲੱਗ ਜਾਗੇ ਦੂਰ ਕਿਤੇ ਆ ਬਬਰੀ ਸੀ ਬਬਰੀ ਜਾਂਦੇ ਹਾਂਜੀ ਤੇ ਤੁਹਾਡੇ ਹਸਬੈਂਡ ਉਹ ਤਾਰੀ ਵਾਲ ਜਾਂਦੇ ਪਾਜੀ ਕਾਦਾ ਕੰਮ ਕਰਦੇ ਆ ਹਾਂ ਫਰਨੀਚਰ ਦੇ ਜਿੱਥੇ ਮਿਲੇ ਤੇ ਜਦੋਂ ਤੁਸੀਂ ਘਰ ਆਏ ਹੋ ਤੇ ਘਰ ਅੜ ਕੇ ਕੀ ਵੇਖਿਆ ਉਹ ਕਮੇਟੀ ਲੈਣੀ ਸੀ ਪਾਜੀ ਬੱਚਿਆਂ ਕੋਲ ਤੇ ਮੈਨੂੰ ਇਹ ਕਹਿੰਦੇ ਪੈਸੇ ਦੇ ਤੇ ਜੇ ਮੈਂ ਬਾਰੀ ਨੂੰ ਵੇਖਿਆ ਬਾਰੀ ਕਹਿੰਦੀ ਹੱਥ ਇਹਨਾਂ ਨਾਲ ਪਿਛਲੇ ਖਾਨੇ ਜੋ ਸਾਰਾ ਇਹ ਸੋਨਾ ਸਾਨਾ ਕੱਢ ਕੇ ਲੱਗੇ ਏਦਾਂ ਹੀ ਕੱਪੜੇ ਬਾਰੀ ਦੇ ਖੁੱਲ ਰਹੇ ਮੇਰੇ ਤੇ ਬਾਰੀ ਨੂੰ ਲੋਕ ਨਹੀਂ ਲੱਗਾ ਦਾ ਲੱਗਾ ਇਹ ਪਾਜੀ ਉਹ ਵੇਖੋ ਉਹ ਗੇ ਨਿਕੋਲ ਕੇ ਵੇਰ ਕੱਢੇ ਪਾਜੀ ਕੀ ਕਾ ਕਾਦੀਆਂ ਵਿੱਚ ਹੀ ਹਾਂਜੀ ਅੱਛਾ ਤੇ ਜਦੋਂ ਤੁਸੀਂ ਘਰ ਪਹੁੰਚੇ ਤੇ ਪਹਿਲਾਂ ਆਉਂਦੇ ਇੱਧਰ ਆਏ ਕਿ ਜਾਂ ਵੇਖਿਆ ਬਾਜ ਲੇਟ ਨਹੀਂ ਨਹੀਂ ਮੈਂ ਪਾਜੀ ਹੁੰਦੇ ਵੇਖਿਆ ਮੈਂ ਤਾਂ ਪਹਿਲਾਂ ਕਮੇਟੀ ਪਚਾਣੇ ਫਿਰ ਰੋਟੀ ਬਣਾਣੇ ਆ ਕੀ ਕੀ ਗਿਆ ਤੁਹਾਡਾ ਇਥੋਂ ਤਿੰਨ ਪਾਜੀ ਇਹਨਾਂ ਦੀਆਂ ਮੁੰਦਰੀਆਂ ਤਿੰਨ ਮੇਰੀਆਂ ਤੇ ਮੇਰੇ ਕਾਂਡੇ ਤੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰੀ ਕਿੰਨੇ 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 ਦਾ ਸੋਨਾ ਹੈ ਲਗਭਗ ਵਾਹ ਵਾਹ ਪਾ ਕਿੰਨਾ ਹੈ ਤਿੰਨ ਤੋਲੇ ਲੰਘਿਆ ਪਾਜੀ ਤਿੰਨ ਤੋਲੇ ਦਾ ਲੱਗਦਾ ਦੋ ਮੰਦਰੀ ਉਹਨਾਂ ਦੀ ਦੋ ਟਾਗੀਆਂ ਨਹੀਂ ਨਹੀਂ ਤਿੰਨ ਉਹਨਾਂ ਦੀ ਤਿੰਨ ਹੀ ਮੇਰੀਆਂ ਹੀ ਭਾਜੀ ਅੱਛਾ ਤੇ ਇੱਕ ਮੇਰਾ ਹਾਰੀ ਤੇ ਕੰਨਾਂ ਦੇ ਤੇ ਇਹਨਾਂ ਦੀ ਚਾਨੀ ਪੈਸੇ ਕਿੰਨੇ ਕਹਿ ਰਹੇ 20000 ਰੁਪਏ ਆ ਭਾਜੀ 20000 ਰੁਪਏ ਵੀ ਪਿਆ ਹੋਇਆ ਜੀ ਹਾਂਜੀ ਠੀਕ ਹੈ ਦੋ ਸਾਰੇ ਸਾਰੇ ਲੈ ਗਿਆ ਹਾਂਜੀ ਭਾਜੀ ਕੁਝ ਨਹੀਂ ਰਹਿਣ ਦਿੱਤਾ ਭਾਜੀ ਮੇਰੇ ਕਰ ਗਏ ਨੇ ਤੁਹਾਨੂੰ ਕਿਤੇ ਤੇ ਸਾਕਿਆ ਗਲੀ ਵਾਲਿਆਂ ਦੇ ਇਹ ਪਾਜੀ ਹੋਰ ਕਿੰਨਾ ਤੇ ਆ ਅੱਜ ਮੱਲਾ ਕਹਿ ਰਿਹਾ ਵੀ ਪਹਿਲਾਂ ਵੀ ਥੋੜੀ ਹੁੰਦੀ ਹਰੀ ਹਾਂਜੀ ਹਾਂਜੀ ਪਾਜੀ ਪਹਿਲਾਂ ਵੀ ਹਈਆਂ ਵਾ ਇੱਕ ਹੀ ਬੰਦਾ ਟਾਰਗੇਟ ਕਰਦੇ ਸਾਰੇ ਹਾਂਜੀ ਹਾਂਜੀ ਪਾਜੀ ਪਹਿਲਾਂ ਵੀ ਥੋੜੀ ਦੇਰ ਬਾਅਦ ਹਲਾ ਦਰਵਾਜਾ ਕਿਸ ਨੇ ਤੋੜਿਆ ਸੀ ਆ ਵੀ ਵੇਖੋ ਚੀਟਿੰਗ ਨਹੀਂ ਅੱਜ ਕਿਸ ਨੇ ਤੋੜ ਕੇ ਫੇਰ ਹੀ ਕਹਿੰਨੇ ਅੰਦਰ ਕੋਈ ਵੜਿਆ ਇਦਾਂ ਨਹੀਂ ਕੋਈ ਵੜ ਸਕਦਾ ਪਾਜੀ ਹਾਂ ਇਹ 3 ਬੰਦਾ ਹਾਂਜੀ ਉਹ ਹੈ ਨਹੀਂ ਪਾਜੀ ਵੱਡੇ ਹੋਣੇ ਹੈ ਨਹੀਂ ਘਾਰ ਉਹ ਕਿਤੇ ਗਏ ਦੇ ਸੀ ਤਾਂ ਕਰਕੇ ਪਾਜੀ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਨਹੀਂ ਸਿਰਫ ਪਾਜੀ ਪਰਚਾ ਦੇਣਾ ਚਾਹੁੰਦੇ ਉਹ ਬੰਦਾ ਅੰਦਰ ਹੋ ਸੰਗ ਸਾਡਾ ਜਿੰਨਾ ਵੀ ਸੋਨਾ ਗਿਆ ਸਾਨੂੰ ਵਾਪਸ ਚਾਹੀਦਾ ਤੇ ਪੈਸੇ ਚਾਹੀਦੇ ਬੰਦਿਆੜੀ ਵਾਲੇ ਬੰਦੇ ਨੇ ਕਿੱਥੋਂ ਕਰ ਲੈਣ ਐਨਾ ਕੁਛ ਵੀ ਵੇ ਪੁੱਛ ਕੇ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਪਈ ਚਲੋ ਕੋਈ ਜਾਓ ਹਾਂ ਯਾਰ ਕੀ ਕਹਿਣਾ ਚਾਹੋਗੀ ਤੂੰ ਮੈਂ ਤੇ ਇਹ ਕਾਹ ਕਹਿੰਦਾ ਜਿਵੇਂ ਸਾਡੇ ਮਹੱਲੇ ਆਏ ਨਾ ਸਾਡੇ ਮਹੱਲੇ ਚ ਤਿੰਨ ਚਾਰ ਚੋਰੀਆਂ ਹੋ ਗਈਆਂ ਨੇ ਇਹਨਾਂ ਦਾ ਹੀ ਕੰਮ ਹੋਰ ਗਿਆ ਦਾ ਕੰਮ ਨਹੀਂ ਪਹਿਲਾਂ ਕੋਈ ਸਾਡੇ ਮਹੱਲੇ ਚੋਰੀ ਨਹੀਂ ਹੁੰਦੀ ਪਹਿਲਾਂ ਸਾਡੇ ਤੋਂ ਲੱਗੇ ਘਰ ਵਾਪਰਾ ਉਹਨਾਂ ਦੇ ਹੋਈ ਉਹ ਤੋਂ ਬਾਅਦ ਮੇਰੇ ਹੋਈ ਹੁਣ ਅੱਜ ਅਸੀਂ ਦੋਵੇਂ ਭਰਾ ਕਰਾਂ ਨਹੀਂ ਤੇ ਦੇਖਿਆ ਮੌਕਾ ਤੇ ਅੱਜ ਇਹਨਾਂ ਲੋ ਗਿਆ ਅਜਨਾਨੀ ਇਹਦਾ 78000 ਰੁਪਇਆ ਕੱਢਿਆ ਕੰਮ ਹੁੰਦਾ ਹੋਰ ਕਿਸੇ ਦਾ ਕੰਮ ਨਹੀਂ ਹੈ ਸਾਡਾ ਹੀ ਬੋਝ ਆਸਲ ਤੇ ਜਦੋਂ ਜਦੋਂ ਤੁਹਾਡੇ ਭਰਾ ਦੇ ਚੋਰੀ ਹੋਈ ਹੈ ਤੁਸੀਂ ਕਿੱਥੇ ਸੀ ਅਹੀਂ ਤੋਂ ਕਿਧੇ ਕਾਦੀਆਂ ਅੱਛਾ ਅਹੀਂ ਨਹੀਂ ਆਏ ਆ ਉਹ ਕਾਰ ਮੁੰਡੇ ਵਿਆਹ ਦੇ ਆਪਣੇ ਮੁੰਡੇ ਦੇ ਕਾਦੀਆਂ ਦੇ ਬਟਾਲਾ ਅਸੀਂ ਕੱਢ ਗਏ ਸੀ ਤੇ ਹੁਣੇ ਆਏ ਆ ਇਹ ਸਾਡੇ ਤੋਂ ਮਗਰਮ ਚਲਾਇਆ ਆ ਅਸੀਂ ਆ ਕੇ ਬੜੇ ਤੇ ਆਇਆ ਆ ਇਹ ਕੀ ਫੇ ਲੱਗਦਾ ਕਿ ਕਿੰਨੇ ਕੀਤੀ ਆ ਹਨੂ ਉਹਦੇ ਤੇ ਸ਼ੱਕ ਵਾ ਆ ਜਿਹੜਾ ਇਹਨਾਂ ਦੋ ਤਰ੍ਹਾਂ ਖਿਆਣਾ ਇਹਦਾ ਕੰਮ ਸਾਡੇ ਮਹੱਲੇ ਦੇ ਆਇਆ ਤਾਂ ਉਦੋਂ ਦੀ ਚੋਰੀਆਂ ਹੋਣੀਆਂ ਪੈਂਸਾ ਸਾਹਿਬ ਨੂੰ ਕਿਹਾ ਸੀ ਹਾਂਜੀ ਪੈਂਸਾ ਸਾਹਿਬ ਨੂੰ ਕਿਹਾ ਹਣ ਸ਼ੱਕ ਹੀ ਇੱਥੇ ਹੋਰ ਕਿਤੇ ਨਹੀਂ ਸਾਰੇ ਮਹੱਲੇ ਨੂੰ ਪੁੱਛ ਲਿਆ ਦਾ ਕੰਮ ਆ ਕੇ ਫੜਿਆ ਵੀ ਗਿਆ ਏ ਬਾਜ਼ਾਰ 'ਚ ਚੋਰੀ ਕਰਦਾ ਫੜਿਆ ਗਿਆ ਘਰ ਹੀ ਇਹਦਾ ਕੰਮ ਹੋਣੀਆਂ ਦਾ ਕੰਮ ਇਹ ਆਪਣੇ ਪੁਲਿਸ ਕਾਰ ਗਿਆ ਠਾਣੇ 'ਚ ਗਾ ਹਾਂਜੀ ਅਸੀਂ ਮਤਲਬ ਫੋਨ ਕੀਤਾ ਤੇ ਉਹ ਕਹਿੰਦੇ ਆਉਣੀ ਆ ਤਲੋ ਠੀਕ ਹੈ ਹਾਂਜੀ ਅ ਤੁਸੀਂ ਕੀ ਕਹਿਣਾ ਜਾਓਗੇ ਜੀ ਹਾਂਜੀ ਸਾਡੇ ਘਰੋਂ ਵੀ ਚੋਰੀ ਹੋਈ ਆ ਜੀ ਕਿੰਨੇ ਕੇ ਪੈਸੇ ਕੱਢੇ ਗਏ ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ ਘੱਟੋ ਘੱਟ 1.5 ਲੱਖ ਰੁਪਏ ਸਾਡਾ ਲੱਗਿਆ ਤੇ ਹੁਣ ਜਦੋਂ ਇੱਧਰ ਵੀ ਚੋਰੀ ਹੋਈ ਤੇ ਕਿਵੇਂ ਤੁਹਾਨੂੰ ਲੱਗਿਆ ਵੀ ਸਾਨੂੰ ਔਵੇਂ ਕਿ ਜਿਹੜਾ ਚੋਰ ਆ ਪੱਕਾ ਹੀ ਆ ਜਿਹੜਾ ਚੋਰ ਮਹਲ ਵਿੱਚ ਜਿਹੜਾ ਚੋਰੀਆਂ ਕਰਨ ਲਿਆ ਉਹ ਹੀ ਜੇ ਤੇ ਜਿਹਦੇ ਬਾਰੇ ਕਹਿੰਦੇ ਉਹ ਹੀ ਇੱਕੋ ਹੀ ਬੰਦਾ ਵਾ ਤੇ ਜਦੋਂ ਤੁਹਾਡੇ ਚੋਰੀ ਹੋਈ ਸੀ ਕੋਈ ਕੰਪਲੇਨ ਕੀਤੀ ਆਹੀਂ ਜੀ ਕੋਈ ਨਹੀਂ ਕੰਪਲੇਨ ਕੀਤੀ ਸਾਡੇ ਹੱਥ ਕੋਈ ਸਬੂਤ ਨਹੀਂ ਲੱਗਾ ਹੈ ਕੀ ਕਰ ਤੇ ਹੁਣ ਜਿਤਰਾ ਕੀ ਫੇਰ ਰੋਲਾ ਪੈ ਗਿਆ ਚੌਰੀ ਦਾ ਇਹਨਾਂ ਦੇ ਘਰ ਦੇ ਵਿੱਚ ਵੀ ਕਾਫੀ ਜਿਆਦਾ ਨੁਕਸਾਨ ਹੋ ਗਿਆ ਕੀ ਕਹਿਣਾ ਚਾਹੋਗੇ ਅਸੀਂ ਵੀ ਤੁਹਾਡੇ ਨਾਲ ਹੀ ਸਹਿਮਤ ਆਂ ਅਸੀਂ ਵੀ ਦਵਾਂਗੇ ਬਿਆਨ ਤੁਹਾਡੇ ਘਰ ਵੀ ਚੋਰੀ ਹੋਈ ਹੈ ਚੋਰੀ ਕੋਈ ਪੱਕਾ ਉਹੀ ਚੋਰ ਆ ਹੋਰ ਕੋਈ ਨਹੀਂ ਆ ਤੇ ਮਸਵਲੇ ਮੱਲੇ ਦੇ ਕਿੰਨੇ ਲਗਭਗ ਚੋਰੀ ਹੋ ਗਈ ਤੁਹਾਡੇ ਘਰ ਨਾਲ ਤਿੰਨ ਤੁਹਾਡੇ ਲਗ ਲੱਗੇ ਹੋ ਗਈਆਂ ਸਾਨੂੰ ਹੋਰ ਕਿਹਦਾ ਪਤਾ ਨਹੀਂ ਸਾਡੇ ਲੱਗੇ ਦੇ ਤਿੰਨ ਹੋ ਗਈਆਂ ਤਿੰਨ ਘਰਾਂ ਚੋਂ ਹਾਂ ਤਿੰਨ ਘਰਾਂ ਚੋਂ ਕੀ ਕਹਿਣਾ ਚਾਹੋਗੇ ਮੱਲੇ ਦਾ ਹੀ ਕੋਈ ਹਾਂਜੀ ਅੱਜ ਸਰ ਕੀ ਕਹਿਣਾ ਚਾਹੋਗੇ ਉਹ ਕਹਣਾ ਕਿ ਜਣਾ ਵੀ ਉਹ ਬਦੇ ਜਦੋਂ ਦੇ ਇੱਥੇ ਆਏ ਪਏ ਤੇ ਚੋਰੀਆਂ ਬਣੀਆਂ ਹੋਣੀਆਂ ਸਾਡੇ ਮਹੱਲੇ ਦੇ ਵਿੱਚ ਗੰਦ ਪੈ ਗਿਆ ਹੈ ਆ ਗਰੀਬ ਮੁੰਡਾ ਜਿਹਨੂੰ ਲੁੱਟ ਕੇ ਲੈ ਗਿਆ ਇੱਕ ਕੁੜੀ ਦੇ ਵਿਆਹ ਵਾਸਤੇ ਸੋਨਾ ਰੱਖਿਆ ਕਿੱਥੋਂ ਇੱਕ ਗਰੀਬ ਮੁੰਡਾ ਕਿੱਥੋਂ ਕਰੇਗਾ ਜੋ ਕਮਾਣਾ ਉਹ ਹੀ ਖਾਣਾ ਹੈ ਨਾ ਹੈ ਕਿਤੇ ਹੋਏ ਤੇ ਆ ਪਹਿਲਾਂ ਕਿੰਨੇ ਚੋਰੀਆਂ ਹੋ ਗਈਆਂ ਲਗਭਗ ਮਹੱਲੇ ਨੇ ਤਿੰਨ ਤਿੰਨ ਚਾਰ ਤੋਂ ਮਿੰਟ ਤਿੰਨ ਚਾਰ ਤਿੰਨ ਚਾਰ ਵਾਰ ਇੱਧਰ ਚੋਰੀ ਹੋਈ ਆ ਜਿੰਨਾ ਤੇ ਤੁਸੀਂ ਹੁਣੇ ਬਿਆਨ ਲਿਆ ਮੀ ਨਾ ਪਹਿਲੇ ਇਹਨਾਂ ਦੇ ਇੱਥੇ ਪਹਿਲੇ ਬੂਆ ਪੰਨਿਆ ਹਾਂ ਤੇ ਅੱਜ ਇਹਦਾ ਵਿਆਹ ਕਰ ਕੀ ਕਰਕੇ ਛੁੱਟ ਗਿਆ ਉਹਦੇ ਕੀ ਕਹਿਣਾ ਚਾਹੋਗੇ ਕਹਿੰਦਾ ਕਿ ਜਾਣਾ ਜੀ ਉਹ ਬੰਦਾ ਤੁਹਾਨੂੰ ਨਿਕਲਣਾ ਚਾਹੀਦਾ ਜੀ